ਆਹ ਦੇਖੋ, ਤੁਹਾਨੂੰ ਨਾ ਮਹਾਰਾਜਾ ਰਣਜੀਤ ਸਿੰਘ ਜੀ ਦਿਖਾਉਣਾ ਵਾ। ਆਹ ਤੁਹਾਨੂੰ ਮਹਾਰਾਜਾ ਮਹਾਰਾਣੀ ਜਿੰਦ ਕੌਰ ਔਲਖ, ਧਰਮ ਪਤਨੀ Shaire Punjab ਮਹਾਰਾਜਾ ਰਣਜੀਤ ਸਿੰਘ ਜੀ। ਆਹ ਦੇਖੋ। ਬੀਬੀ।
ਮੈਂਗੋ।
ਹਾਂ, ਬੜੇ ਛੋਟੇ ਛੋਟੇ ਮੈਂਗੋ ਨੇ, ਤੋੜੀ ਨਾ। ਆ ਉਹ ਦੇਖੋ ਨਾ, ਉੱਪਰ ਨਾ ਦੂਰਬੀਨ ਰਾਹੀਂ ਦੇਖਦੇ ਨੇ।
ਆਪਣੇ ਬੱਚਿਆਂ ਨੂੰ ਇਹ ਸਾਰਾ ਇਤਿਹਾਸ ਜ਼ਰੂਰ ਦਿਖਾਇਓ।
ਜੰਗ ਦੇ ਟਾਈਮ ਸ਼ਾਇਦ ਵਜਾਉਂਦੇ ਹੋਣਗੇ, ਮੈਨੂੰ ਨਹੀਂ ਇੰਨਾ ਪਤਾ ਹੈਗਾ। ਆਹ ਦੇਖੋ, ਤੁਹਾਨੂੰ ਨਾ ਮਹਾਰਾਜਾ ਰਣਜੀਤ ਸਿੰਘ ਜੀ ਦਿਖਾਉਣਾ ਵਾ। ਆਹ ਤੁਹਾਨੂੰ ਮਹਾਰਾਜਾ ਮਹਾਰਾਣੀ ਜਿੰਦ ਕੌਰ ਔਲਖ, ਧਰਮ ਪਤਨੀ Shaire Punjab ਮਹਾਰਾਜਾ ਰਣਜੀਤ ਸਿੰਘ ਜੀ। ਆਹ ਦੇਖੋ। ਤੇ ਆਹ ਦੇਖੋ, ਛੋਟੇ ਜਿਹੇ ਬੀਬੀ ਸੁਰਿੰਦਰ ਕੌਰ ਪਤਨੀ, ਇਹ ਤਾਂ ਨਾ ਕਿਸੇ ਹੋਰ ਦਾ ਨਾਮ ਲਿਖਿਆ ਹੋਇਆ, ਜਿਨ੍ਹਾਂ ਨੇ ਸੇਵਾ ਕਰਾਈ ਆ।
ਪਾਪਾ, ਮੈਂ ਆਇਓ ਤੋਂ ਆ ਦੇਖੋ ਕਿੰਨੇ ਛੋਟੇ ਛੋਟੇ ਆ ਮੈਂਗੋ।
ਹਾਂ, ਬੜੇ ਛੋਟੇ ਛੋਟੇ ਮੈਂਗੋ ਨੇ, ਤੋੜੀ ਨਾ। ਆਹ ਦੇਖੋ, ਉਧਰ ਵੀ ਦੇਖੋ, ਉਹ ਦੇਖੋ ਨਾ, ਉੱਪਰ ਨਾ ਦੂਰਬੀਨ ਰਾਹੀਂ ਦੇਖਦੇ ਨੇ। ਆਹ ਦੇਖੋ, ਦੂਰਬੀਨ ਰਾਹੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਆ। ਆਹ ਦੇਖੋ ਕਿੰਨੇ ਜ਼ਿਆਦਾ ਹਨਾ, ਹਰ ਇੱਕ ਜਗ੍ਹਾ ਤੇ ਬਣੇ ਹੋਏ ਨੇ। ਤੁਹਾਨੂੰ ਹਨਾ ਉੱਪਰ ਵੀ ਦਿਖਾ ਕੇ ਲੈ ਕੇ ਆਉਣਾ ਵਾ। ਇਹ ਦੇਖਣ ਵਾਲੀਆਂ ਨੇ, ਜਾਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਇਹ ਸਭ ਜਾਂ। ਹਾਂ ਸਰ।
ਆ ਦੇਖੋ, ਇੰਨਾ ਵਧੀਆ ਮੌਸਮ ਆ, ਧੁੱਪ ਵਿੱਚ ਮੀਂਹ ਪੈ ਰਿਹਾ ਵਾ।
ਧੁੱਪ ਵਿੱਚ, ਹਾਂ। ਤੁਹਾਡੇ ਕੀ ਕਹਿੰਦੇ ਹੁੰਦੇ ਆ? ਸਾਡੇ ਤਾਂ ਇੱਧਰ ਧੁੱਪ ਵਿੱਚ ਮੀਂਹ ਨੂੰ ਪਤਾ ਕੀ ਕਹਿੰਦੇ ਆ? ਬੈਕ ਕੈਮਰਾ ਕਰਕੇ ਦੱਸਦਾ। ਸਾਡੇ ਇੱਧਰ ਜਦੋਂ ਧੁੱਪ ਵਿੱਚ ਮੀਂਹ ਪੈਂਦਾ ਹੁੰਦਾ, ਕਹਿੰਦੇ ਹੁੰਦੇ ਆ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਵਾ।
ਹੈਂ?
ਹਾਂ, ਸ਼ੇਰ ਸ਼ੇਰਨੀ ਦਾ, ਸਾਡੇ ਗਿੱਦੜ। ਫਰੈਂਡਸ ਨਾ ਕਮੈਂਟ ਕਰਕੇ ਦੱਸਣਾ, ਜਦੋਂ ਧੁੱਪ ਵਿੱਚ ਮੀਂਹ ਪੈਂਦਾ ਹੁੰਦਾ ਤੁਹਾਡੇ ਕੀ ਕਹਿੰਦੇ ਹੁੰਦੇ ਆ। ਆਹ ਦੇਖੋ।
ਬਹੁਤ ਮਜ਼ਾ ਆ ਰਿਹਾ।
ਅੱਗੇ ਚੱਲ ਕੇ ਤੁਹਾਨੂੰ ਨਾ ਇਸ ਜਗ੍ਹਾ ਦਾ ਪ੍ਰੋਪਰ ਐਡਰੈਸ ਵੀ ਦੱਸੂੰਗਾ ਕਿ ਇਹ ਕਿਹੜਾ ਗੁਰਦੁਆਰਾ ਸਾਹਿਬ ਆ ਤੇ ਕਿੱਥੇ ਆ।
ਉਧਰਲੇ ਪਾਸੇ ਵੀ ਤੁਹਾਨੂੰ ਦਿਖਾ ਕੇ ਲੈ ਕੇ ਆਉਂਗਾ। ਅੱਖ ਦੇ ਉੱਪਰ ਕਣੀ ਪੈ ਗਈ। ਆਹ ਦੇਖੋ ਸਹਿਜ, ਉੱਪਰ ਵੀ ਦੇਖੋ, ਉਹਦੇ ਜਦੋਂ ਜੰਗ ਦੇ ਟਾਈਮ ਸ਼ਾਇਦ ਵਜਾਉਂਦੇ ਹੋਣਗੇ, ਮੈਨੂੰ ਨਹੀਂ ਇੰਨਾ ਪਤਾ ਹੈਗਾ। ਆਹ ਦੇਖੋ, ਨਗਾਰਾ ਵੀ ਵਜਾਉਂਦੇ ਨੇ ਵੀ ਹੈਗੀਆਂ ਨੇ ਪੁਰਾਣੇ ਜ਼ਮਾਨੇ ਦੀ। ਉਹ ਦੇਖੋ, ਜਿਵੇਂ ਬੱਤੀ ਬੋਰ ਹੁੰਦੀ ਆ, ਉਸ ਟਾਈਮ ਪਤਾ ਨਹੀਂ ਕਿਹੜੀ ਗੰਨ ਹੁੰਦੀ ਹੋਣੀ ਆ। ਬਹੁਤ ਵਧੀਆ ਵਾ ਇੱਥੇ ਦਾ। ਤੁਹਾਨੂੰ ਐਡਰੈਸ ਵੀ ਸਮਝਾਉਂਗਾ ਇਹ ਕਿਹੜੀ ਜਗ੍ਹਾ ਵਾ। ਇਹ ਪੈਂਦਾ ਵਾ ਯਾਦਗਾਰ ਇਹ ਤਾਂ ਦੂਸਰਾ ਵਾ। ਹਾਂ, ਯਾਦਗਾਰ ਵੱਡਾ ਘੱਲੂਘਾਰਾ, ਜੋਗੀ ਮਾਜਰਾ ਰੋਡ, ਕੁੱਪ ਕਲਾਂ ਪੈਂਦਾ ਵਾ ਇਹ। ਆਹ ਦੇਖੋ, ਤੁਹਾਨੂੰ ਐਡਰੈਸ ਵੀ ਸਮਝਾ ਦਿੰਦਾ ਵਾਂ ਕਿਹੜੀ ਜਗ੍ਹਾ। ਆਹ ਦੇਖੋ, ਯਾਦਗਾਰ ਵੱਡਾ ਘੱਲੂਘਾਰਾ, ਜੋਗੀ ਮਾਜਰਾ ਰੋਡ, ਕੁੱਪ ਕਲਾਂ, ਮਲੇਰਕੋਟਲਾ। ਇਹ ਕੁੱਪ ਦੇ ਟੋਟੇ ਤੇ ਕੁੱਪ ਪੈਂਦਾ ਵਾ ਇਹ। ਕਿਸੇ ਨੂੰ ਵੀ ਜਦੋਂ ਆਪਾਂ ਮਲੇਰਕੋਟਲੇ ਜਾਂਦੇ ਹਾਂ, ਮਲੇਰਕੋਟਲੇ ਜਾਂਦੇ ਨੂੰ ਰਸਤੇ ਦੇ ਵਿੱਚ ਹੀ ਕੁੱਪ ਕਲਾਂ ਆਉਂਦਾ ਵਾ, ਉਸ ਜਗ੍ਹਾ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ।
ਫਰੈਂਡਸ, ਅੱਜ ਮੈਂ ਤੁਹਾਨੂੰ ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦਿਖਾਉਂਦੀ ਆ।
ਮਹਾਰਾਜਾ ਰਣਜੀਤ ਸਿੰਘ ਜੀ ਕਿੱਥੇ ਆ?
ਮਹਾਰਾਜਾ ਸਿੰਘ ਜੀ ਉਹ ਲਿਆ।
ਮਹਾਰਾਜਾ ਰਣਜੀਤ ਸਿੰਘ ਧਰਮ ਪਤਨੀ ਉਹਨਾਂ ਦੀ। ਅੱਛਾ ਜੀ, ਵਾਓ, ਜਾ ਜਾ ਦੇਖ।
ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਤੱਕ ਵੀਡੀਓ ਦੇਖਣ ਲਈ thank you.